ਸਾਲ ਦਾ ਸਭ ਤੋਂ ਪਹਿਲਾ ਤਿਉਹਾਰ ਹੁੰਦਾ ਹੈ ਲੋਹੜੀ ਦਾ ਤਿਉਹਾਰ, ਜੋ ਕਿ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਹਾਲਾਂਕਿ ਲੋਹੜੀ ਤੋਂ ਕੁਝ ਦਿਨਾਂ ਬਾਅਦ ਹੀ ਬਸੰਤ ਪੰਚਮੀ ਦਾ ਤਿਉਹਾਰ ਹੈ, ਜਿਸ ਨੂੰ ਲੈ ਕੇ ਕਾਫੀ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਿਆ। ਲੋਹੜੀ ਦੇ ਤਾਂ ਲੋਕ ਪਤੰਗਾਂ ਖਰੀਦਦੇ ਹੀ ਨੇ, ਪਰ ਨਾਲ ਦੀ ਨਾਲ ਲੋਕ ਬਸੰਤ ਪੰਚਮੀ ਲਈ ਵੀ ਪਤੰਗਾਂ ਖਰੀਦਦੇ ਨੇ। ਪਰ ਇਸ ਪਤੰਗਬਾਜ਼ੀ ਦੇ ਦੌਰਾਨ ਚਾਈਨਾ ਡੋਰ ਦਾ ਬਹੁਤ ਜ਼ਿਆਦਾ, ਆਪਾਂ ਕਹਿ ਸਕਦੇ ਕਿ ਇੱਕ ਤਰ੍ਹਾਂ ਦੀ ਪਪੂਲੈਰਿਟੀ ਦੇਖਣ ਨੂੰ ਮਿਲੀ, ਜਿਸ ਦੇ ਕਾਰਨ ਕਈ ਲੋਕ ਇਸ ਚਾਈਨਾ ਡੋਰ ਦੇ ਕਾਰਨ ਜ਼ਖਮੀ ਹੋ ਗਏ। ਹਾਲਾਂਕਿ ਜੇਕਰ ਗੱਲ ਕਰੀਏ ਰੂਪਨਗਰ ਦੀ, ਤਾਂ ਰੂਪਨਗਰ ਦੇ ਵਿੱਚ ਬਸੰਤ ਪੰਚਮੀ ਦੇ ਤਿਉਹਾਰ ਤੋਂ ਪਹਿਲਾਂ ਪਤੰਗ ਵਿਕਰੇਤਾ ਨੇ ਇੱਕ ਵੱਡਾ ਸੰਕਲਪ ਲਿਆ। ਦੱਸੀ ਕਿ ਗੱਲਬਾਤ ਕਰਦੇ ਹੋਏ ਮੀਡੀਆ ਦੇ ਨਾਲ ਪਤੰਗ ਵਿਕਰੇਤਾ ਸੌਰਵ ਆਨੰਦ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੀ ਦੁਕਾਨ ਦੇ ਬਾਹਰ ਇੱਕ ਪੋਸਟਰ ਲਗਾਇਆ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੈ ਕਿ ਇੱਥੇ ਨਾ ਤੇ ਚਾਈਨਾ ਡੋਰ ਵੇਚੀ ਜਾਂਦੀ ਹੈ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਵੀ ਚਾਈਨਾ ਡੋਰ ਇਸਤੇਮਾਲ ਨਾ ਕਰਨ ਦੀ ਅਪੀਲ ਕੀਤੀ ਹੈ। ਇਸ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਚਾਈਨਾ ਡੋਰ ਵਰਤੀ ਜਾਂਦੀ ਹੈ ਤੇ ਇਸ ਨਾਲ ਕਿੰਨੇ ਹੀ ਲੋਕ ਜ਼ਖਮੀ ਹੋ ਜਾਂਦੇ ਨੇ, ਕਿੰਨੇ ਦੀਆਂ ਜਾਨਾਂ ਚਲੀਆਂ ਜਾਂਦੀਆਂ ਨੇ ਤੇ ਕਿੰਨੇ ਜ਼ਿਆਦਾ ਜਾਨਵਰ ਪੰਛੀ ਵੀ ਪਰੇਸ਼ਾਨ ਹੁੰਦੇ ਨੇ। ਇਸ ਕਰਕੇ ਸਾਰੇ ਹੀ ਤਿਉਹਾਰ ਮਨਾਉਣ, ਸੁਖੀ ਸ਼ਾਂਤੀ ਮਨਾਉਣ ਤੇ ਇਸ ਦੇ ਲਈ ਹੀ ਇਹਨਾਂ ਦੇ ਵੱਲੋਂ ਇਹ ਸੰਕਲਪ ਲਿਆ ਗਿਆ, ਜਿੱਥੇ ਕਿ ਹੋਰ ਦੁਕਾਨਦਾਰ ਵੀ ਅਜਿਹਾ ਹੀ ਕਰ ਰਹੇ ਨੇ ਤਾਂ ਜੋ ਸਾਰੇ ਤਿਉਹਾਰ ਹਰ ਕੋਈ ਬੜੇ ਹੀ ਸੁਰੱਖਿਅਤ ਢੰਗ ਨਾਲ ਮਨਾ ਸਕਣ।
ਭਾਜੀ, ਕੀ ਨਾਮ ਹੈ ਜੀ?
ਸੌਰਵ ਆਨੰਦ ਜੀ।
ਅੱਛਾ, ਕੀ ਕਹਿਣਾ ਚਾਹੋਗੇ ਜਿਹੜੇ ਬਸੰਤ ਦਾ ਤਿਉਹਾਰ ਆ ਰਿਹਾ, ਚਾਈਨਾ ਡੋਰ ਘਾਤਕ ਨਜ਼ਰ ਆ ਰਹੀ, ਇਸ ਬਾਰੇ ਕੀ ਕਹਿਣਾ ਚਾਹੋਗੇ? ਅੱਗੇ ਗੱਲ।
ਇਹ ਤਾਂ ਪਿੱਛੇ ਦਾ ਹੀ ਚੱਲਦਾ ਹੀ ਆ ਰਿਹਾ ਵਾ ਜੀ, ਹਰੇਕ ਸਾਲ ਹੀ ਜੀ। ਠੀਕ ਹੈ ਜੀ। ਹੁਣ ਮਤਲਬ ਕਿ ਚਾਈਨਾ ਡੋਰ ਥੋੜ੍ਹੀ ਜਿਹੀ ਘੱਟ ਗਈ ਆ, ਪੁਲਿਸ ਨੇ ਨਾਕਾਮ ਰੱਖੀ ਹੈ ਜੀ। ਠੀਕ ਹੈ ਜੀ।
ਅੱਛਾ, ਤੁਹਾਡੇ ਵੱਲੋਂ ਵੇਚੀ ਜਾ ਰਹੀ ਹੈ ਜਾਂ ਮਨਾਹੀ ਹੈਗੀ ਆ ਪੂਰੀ?
ਨਹੀਂ, ਮਨਾਹੀ ਹੈ ਜੀ ਪੂਰੀ ਸਾਡੇ ਵੱਲ ਤੋਂ ਜੀ, ਏ ਟੂ ਜ਼ੈਡ।
ਅੱਛਾ, ਜੇ ਕੋਈ ਲੈਣ ਆ ਰਿਹਾ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਤਾਂ ਜੀ ਇਹੀ ਸੰਦੇਸ਼ ਦੇਣਾ ਚਾਹੁੰਦੇ ਕਿ ਇੰਡੀਅਨ ਧਾਗਾ ਵਰਤਿਆ ਜਾਵੇ ਜੀ, ਹੋਰ ਕੁਛ ਨਾ ਵਰਤਿਆ ਜਾਵੇ।
ਹੂੰ।
ਇਹ ਤਾਂ ਘਾਤਕ ਹੈ ਜੀ ਕਾਫੀ ਜ਼ਿਆਦਾ।
ਅੱਛਾ, ਰੂਪਨਗਰ ਦੇ ਵਿੱਚ ਰੋਪੜ 'ਚ ਵੀ ਕਈ ਦੁਕਾਨਦਾਰਾਂ ਵੱਲੋਂ ਬੋਰਡ ਲਗਾਏ ਗਏ ਨੇ, ਸਹੀ ਫੈਸਲਾ ਮੰਨਦੇ ਹੋ?
ਆਹ ਸਹੀ ਫੈਸਲਾ ਜੀ ਇਹ। ਸਾਰੇ ਰੋ ਰੋਪੜ 'ਚ ਕੋਈ ਵੀ ਨਹੀਂ ਦੁਕਾਨਦਾਰ ਵੇਚ ਰਿਹਾ ਵਾ ਜੀ ਇਹ। ਜਿੱਦਾਂ ਆਪਣੇ ਫਰੈਂਡ ਸਰਕਲ 'ਚ ਵਿਕਦੀ ਪਈ ਆ।
ਵਿਕਰੀ ਹੈ।
ਹਾਂਜੀ ਹਾਂਜੀ, ਘਰ ਤੋਂ ਮਤਲਬ ਕਿ ਲਿਆ ਕੇ ਵਿਕਦੀ ਆ, ਅਗਲੇ ਵੇਚੀ ਜਾ ਰਹੇ ਪਏ ਜੀ।
ਹੂੰ। ਅੱਛਾ, ਠੀਕ ਹੈ।